ਪ੍ਰਭੂ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਸਾਰੇ ਮਸੀਹ ਪਰਿਵਾਰ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤਾਂ ਹਾਂ ਪਿਆਰੇ ਭੈਣ ਭਾਈਓ, ਜੇਕਰ ਅੱਜ ਤੁਸੀਂ ਸੋਚ ਰਹੇ ਹੋ ਕਿ ਪ੍ਰਭੂ ਦੀ ਉਹ ਦਇਆ ਮੇਰੇ ਜੀਵਨ ਵਿੱਚੋਂ ਰੁਕੀ ਹੈ, ਪ੍ਰਭੂ ਹੁਣ ਮੇਰੇ ਤੇ ਫਿਰ ਤੋਂ ਪ੍ਰਸੰਨ ਨਾ ਹੋਵੇਗਾ, ਕੀ ਪਰਮੇਸ਼ਰ ਮੇਰੇ ਜੀਵਨ ਵਿੱਚ ਉਹ ਕਿਰਪਾ ਕਰਨੀ ਭੁੱਲ ਗਿਆ ਹੈ, ਤਾਂ ਇਹ ਵਚਨ ਤੁਹਾਡੇ ਲਈ ਹੈ। ਕਿਉਂਕਿ ਹੇ ਪਿਆਰੇ ਭੈਣ ਭਾਈਓ, ਅਸੀਂ ਜਲਦੀ ਹੀ ਨਿਰਾਸ਼ ਹੋ ਜਾਂਦੇ ਹਾਂ ਜਦੋਂ ਅਸੀਂ ਪ੍ਰਭੂ ਦੀ ਹਜ਼ੂਰੀ ਵਿੱਚੋਂ ਦੇਰ ਨਾਲ ਆਉਣ ਵਾਲੀ ਕਿਰਪਾ, ਉਹ ਦਇਆ ਜਦੋਂ ਸਾਡੇ ਜੀਵਨ ਵਿੱਚੋਂ ਰੁਕ ਜਾਂਦੀ ਹੈ ਤਾਂ ਅਸੀਂ ਨਿਰਾਸ਼ ਹੋ ਜਾਂਦੇ ਹਾਂ। ਹਾਂ ਪਿਆਰੇ ਭੈਣ ਭਾਈਓ, ਆਓ ਅਸੀਂ ਇਹ ਕਿਰਪਾ, ਉਹ ਦਇਆ ਪ੍ਰਭੂ ਦੀ ਕਿਵੇਂ ਪਾ ਸਕਦੇ ਹਾਂ। ਇਹ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ ਸਤੱਤਰ ਅਧਿਆਇ ਉਸ ਦਾ ਛੇ ਵਚਨ ਸਾਨੂੰ ਸਮਝਾਉਂਦਾ ਹੈ। ਮੈਂ ਰਾਤ ਨੂੰ ਆਪਣੇ ਗੀਤ ਦਾ ਸਿਮਰਨ ਕਰਦਾ ਹਾਂ, ਆਪਣੇ ਮਨ ਵਿੱਚ ਧਿਆਨ ਕਰਦਾ ਹਾਂ ਅਤੇ ਮੇਰਾ ਆਤਮਾ ਖੋਜ ਕਰਦਾ ਹੈ। Amen, hallelujah. ਤਾਂ ਹਾਂ ਪਿਆਰੇ ਭੈਣ ਭਾਈਓ, ਇਹ ਵਚਨ ਸਾਨੂੰ ਸਮਝਾਉਂਦਾ ਹੈ ਕਿ ਜਦੋਂ ਅਸੀਂ ਸੱਚੇ ਮਨ ਦੇ ਨਾਲ ਪ੍ਰਭੂ ਦੀ ਖੋਜ ਕਰਦੇ ਹਾਂ, ਸਾਡੇ ਹਿਰਦਿਆਂ ਦੇ ਵਿੱਚ ਪਰਮੇਸ਼ਰ ਪ੍ਰਤੀ ਉਹ ਪ੍ਰੇਮ, ਅਤੇ ਜਦੋਂ ਅਸੀਂ ਆਪਣੇ ਮਨਾਂ ਨੂੰ ਨੀਵਾਂ ਕਰਦੇ ਹਾਂ ਅਤੇ ਪ੍ਰਭੂ ਦੀ ਉਸਤਤ ਕਰਦੇ ਹਾਂ। ਪਰ ਤੁਸੀਂ ਹੁਣ ਸੋਚ ਰਹੇ ਹੋਵੋਗੇ ਕਿ ਅਸੀਂ ਪ੍ਰਭੂ ਦੀ ਹਜ਼ੂਰੀ ਵਿੱਚ ਵੀ ਜੁੜਦੇ ਹਾਂ, ਪ੍ਰਭੂ ਦੀ ਉਸਤਤ ਵੀ ਕਰਦੇ ਹਾਂ। ਤਾਂ ਹਾਂ ਪਿਆਰੇ ਭੈਣ ਭਾਈਓ, ਇਹ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ ਸਤੱਤਰ ਅਧਿਆਇ ਉਸ ਦਾ ਤੇਰਾਂ ਵਚਨ ਸਾਨੂੰ ਸਮਝਾਉਂਦਾ ਹੈ ਕਿ ਹੇ ਪਰਮੇਸ਼ਰ, ਤੇਰਾ ਮਾਰਗ ਪਵਿੱਤਰਤਾਈ ਵਿੱਚ ਹੈ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਜਦੋਂ ਅਸੀਂ ਆਪਣੇ ਮਨਾਂ ਨੂੰ, ਆਪਣੇ ਆਪ ਨੂੰ, ਜਦੋਂ ਅਸੀਂ ਪਵਿੱਤਰਤਾਈ ਦੇ ਵਿੱਚ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਆਪਣੇ ਪਾਪਾਂ ਦੀ ਤੌਬਾ ਕਰਕੇ ਆਪਣੇ ਜੀਵਨ ਨੂੰ ਪ੍ਰਭੂ ਪ੍ਰਤੀ ਸਮਰਪਿਤ ਕਰਦੇ ਹਾਂ, ਤਾਂ ਪ੍ਰਭੂ ਸਾਡੇ ਜੀਵਨ ਦੇ ਵਿੱਚ ਉਹ ਦਇਆ, ਉਹ ਕਿਰਪਾ ਅਸੀਂ ਆਪਣੇ ਜੀਵਨ ਦੇ ਵਿੱਚ ਪਾਉਂਦੇ ਹਾਂ। ਕਿਉਂਕਿ ਪ੍ਰਭੂ ਦਾ ਵਚਨ ਸਾਨੂੰ ਸਮਝਾ ਰਿਹਾ ਹੈ ਕਿ ਪਰਮੇਸ਼ਰ ਦਾ ਜੋ ਮਾਰਗ ਹੈ ਪਵਿੱਤਰਤਾਈ ਦੇ ਵਿੱਚ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਜਦੋਂ ਅਸੀਂ ਆਪਣੇ ਮਨ ਨੂੰ ਨੀਵਾਂ ਕਰਦੇ ਹਾਂ, ਇੱਕ ਦੂਸਰੇ ਦੀ ਸਹਿ ਲੈਂਦੇ ਹਾਂ, ਇੱਕ ਦੂਸਰੇ ਦੇ ਪ੍ਰਤੀ ਸਾਡਾ ਪ੍ਰੇਮ ਭਾਵ ਦੇ ਨਾਲ ਅਸੀਂ ਬੋਲਣਾ, ਸਾਡਾ ਹਿਰਦਾ ਪ੍ਰੇਮ ਦੇ ਨਾਲ ਭਰਿਆ ਹੋਣਾ ਚਾਹੀਦਾ ਹੈ। ਸਾਡੇ ਹਿਰਦਿਆਂ ਦੇ ਵਿੱਚ ਕੋਈ ਜਲਨ, ਕੋਈ ਵੈਰ, ਕੋਈ ਵਿਰੋਧ ਨਾ ਹੋਵੇਗਾ, ਤਾਂ ਅਸੀਂ ਆਪਣੇ ਜੀਵਨ ਦੇ ਵਿੱਚ ਉਹ ਪ੍ਰਭੂ ਦੀ ਦਇਆ, ਉਹ ਕਿਰਪਾ ਅਸੀਂ ਪਾ ਸਕਦੇ ਹਾਂ। ਕਿਉਂਕਿ ਹੇ ਪਿਆਰੇ ਭੈਣ ਭਾਈਓ, ਜਦੋਂ ਅਸੀਂ ਪਰਮੇਸ਼ਰ ਦੀ ਆਗਿਆ ਦੇ ਵਿੱਚ ਚੱਲਦੇ ਹਾਂ, ਪਰਮੇਸ਼ਰ ਦੇ ਭੈ ਦੇ ਵਿੱਚ ਚੱਲਦੇ ਹਾਂ, ਪਵਿੱਤਰਤਾਈ ਦੇ ਵਿੱਚ ਚੱਲਦੇ ਹਾਂ, ਤਾਂ ਪਰਮੇਸ਼ਰ ਦਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ ਸਤੱਤਰ ਅਧਿਆਇ ਉਸ ਦਾ ਪੰਦਰਾਂ ਵਚਨ ਦੇ ਵਿੱਚ ਇਹ ਵਚਨ ਸਾਨੂੰ ਸਮਝਾ ਰਿਹਾ ਹੈ ਕਿ ਤੂੰ ਆਪਣੀ ਬਾਂਹ ਨਾਲ ਆਪਣੀ ਪਰਜਾ ਨੂੰ, ਯਾਕੂਬ ਤੇ ਯੂਸੁਫ ਦੇ ਅੰਸ਼ ਨੂੰ ਛੁਡਾਇਆ ਹੈ। Amen, hallelujah. ਤਾਂ ਹਾਂ ਪਿਆਰੇ ਭੈਣ ਭਾਈਓ, ਜਦੋਂ ਅਸੀਂ ਪ੍ਰਭੂ ਦੇ ਭੈ ਦੇ ਵਿੱਚ ਚੱਲਾਂਗੇ, ਪਵਿੱਤਰਤਾਈ ਦੇ ਵਿੱਚ ਚੱਲਾਂਗੇ, ਆਪਣੇ ਮਨ ਦੇ ਵਿੱਚ ਪਰਮੇਸ਼ਰ ਨੂੰ ਖੋਜਾਂਗੇ, ਸੱਚੇ ਹਿਰਦਿਆਂ ਦੇ ਸੱਚੇ ਹਿਰਦਿਆਂ ਦੇ ਨਾਲ ਅਸੀਂ ਮਨ ਨੂੰ ਪ੍ਰੇਮ ਦੇ ਨਾਲ ਭਰੇ ਹੋਣਗੇ ਸਾਡੇ। ਜਦੋਂ ਅਸੀਂ ਪ੍ਰੇਮ ਦੇ ਨਾਲ ਪ੍ਰਭੂ ਨੂੰ ਖੋਜਾਂਗੇ, ਕੇਵਲ ਤੇ ਕੇਵਲ ਸਾਡੇ ਹਿਰਦਿਆਂ ਦੇ ਵਿੱਚ ਪ੍ਰਭੂ ਯੀਸ਼ੂ ਸਾਡੇ ਅੰਦਰ ਹੋਵੇਗਾ, ਤਾਂ ਪ੍ਰਭੂ ਜਿਵੇਂ ਯਾਕੂਬ ਤੇ ਯੂਸੁਫ ਦੇ ਅੰਸ਼ ਨੂੰ ਛੁਡਾਇਆ, ਉਸੇ ਤਰ੍ਹਾਂ ਸਾਨੂੰ ਵੀ ਸਾਡੇ ਦੁੱਖਾਂ ਤੋਂ, ਸਾਡੀਆਂ ਤਕਲੀਫਾਂ ਤੋਂ, ਸਾਡੇ ਜੀਵਨ ਦੇ ਵਿੱਚੋਂ ਉਹ ਨਿਰਾਸ਼ਾ ਜੋ ਸਾਡੇ ਜੀਵਨ ਵਿੱਚ ਬਣੀ ਪਈ ਹੈ, ਉਹਨਾਂ ਤੋਂ ਛੁਟਕਾਰਾ ਦੇਵੇਗਾ। ਤਾਂ ਹਾਂ ਪਿਆਰੇ ਭੈਣ ਭਾਈਓ, ਪ੍ਰਭੂ ਦੇ ਨਾਲ ਬਣੇ ਰਹੋ, ਵਿਸ਼ਵਾਸ ਦੇ ਨਾਲ ਪ੍ਰਭੂ ਤੇ ਭਰੋਸਾ ਕਰੋ ਤੇ ਪ੍ਰਭੂ ਦੀ ਉਸਤਤ ਕਰੋ, ਤਾਂ ਜੋ ਅਸੀਂ ਜੀਵਨ ਦੇ ਵਿੱਚ ਉਹ ਪ੍ਰਭੂ ਦੀ ਦਇਆ, ਉਹ ਕਿਰਪਾ ਨੂੰ ਪ੍ਰਾਪਤ ਕਰ ਸਕੀਏ। Amen.